ਹੈਲੋ ਦੋਸਤੋ, ਅੱਜ ਮੈਂ ਹਾਜ਼ਰ ਹਾਂ ਇੱਕ ਹੋਰ ਨਵੀਂ ਸਾਖੀ ਲੈ ਕੇ। ਅੱਜ ਦੀ ਸਾਖੀ ਦਾ ਨਾਮ ਹੈ ਗੁਰੂ ਨਾਨਕ ਦੇਵ ਜੀ ਜਦੋਂ ਹੱਜ ਕਰਨ ਗਏ। ਤੀਸਰੀ ਉਦਾਸੀ ਸੰਪੂਰਨ ਕਰਨ ਮਗਰੋਂ ਗੁਰੂ ਜੀ ਕੁਝ ਮਹੀਨੇ ਕਰਤਾਰਪੁਰ ਵਿੱਚ ਹੀ ਟਿਕ ਗਏ। ਫਿਰ ਉਸੇ ਸਾਲ ਉਹਨਾਂ ਨੇ ਚੌਥੀ ਉਦਾਸੀ ਲਈ ਆਪਣਾ ਪੈਂਡਾ ਸ਼ੁਰੂ ਕੀਤਾ। ਇਸ ਵਾਰ ਆਪ ਜੀ ਨੇ ਪੱਛਮ ਵੱਲ ਨੂੰ ਜਾਣੀ ਮੁਸਲਮਾਨੀ ਸਥਾਨਾਂ ਦੀ ਯਾਤਰਾ ਕਰਨ ਦਾ ਫੈਸਲਾ ਕੀਤਾ। ਸਭ ਤੋਂ ਪਹਿਲਾਂ ਉਹਨਾਂ ਨੇ ਮੱਕਾ ਸ਼ਰੀਫ ਜਾਣ ਦਾ ਮਨ ਬਣਾਇਆ। ਮੱਕਾ ਸ਼ਰੀਫ ਦੀ ਯਾਤਰਾ, ਜਿਸ ਨੂੰ ਹੱਜ ਕਹਿੰਦੇ ਹਨ, ਉੱਥੇ ਜਾਣ ਵਾਲੇ ਯਾਤਰੀਆਂ ਨੂੰ ਹਾਜੀ ਕਹਿੰਦੇ ਹਨ। ਸੋ ਗੁਰੂ ਜੀ ਹਾਜੀਆਂ ਵਾਂਗ ਹੱਜ ਤੇ ਜਾ ਰਹੇ ਸੀ, ਇਸ ਕਰਕੇ ਉਹਨਾਂ ਨੇ ਬਾਣਾ ਵੀ ਹਾਜੀਆਂ ਵਰਗਾ ਹੀ ਪਾਇਆ ਹੋਇਆ ਸੀ। ਉਹਨਾਂ ਦੇ ਬਸਤਰ ਨੀਲੇ ਰੰਗ ਦੇ ਸੀ। ਇੱਕ ਕੱਛ ਵਿੱਚ ਉਹਨਾਂ ਨੇ ਬਸਤਾ ਪਕੜਿਆ ਹੋਇਆ ਹੈ, ਜਿਸ ਦੇ ਵਿੱਚ ਵਲੇਟਿਆ ਹੋਇਆ ਗੁਰੂ ਸ਼ਬਦਾਂ ਦਾ ਸੰਗ੍ਰਹਿ ਸੀ। ਦੂਸਰੀ ਕੱਛ ਵਿੱਚ ਉਹਨਾਂ ਨੇ ਮਸੱਲਾ ਰੱਖਿਆ ਹੋਇਆ ਹੈ, ਜਿਹਦੇ ਉੱਤੇ ਬੈਠ ਕੇ ਮੁਸਲਮਾਨ ਵੀਰ ਬੰਦਗੀ ਕਰਦੇ ਨੇ, ਜਿਹਨੂੰ ਆਪਾਂ ਦਰੀ ਜਾਂ ਮੈਟ ਕਹਿ ਦਿੰਦੇ ਹਾਂ। ਸੋ ਇੱਕ ਹੱਥ ਵਿੱਚ ਸੋਟਾ ਤੇ ਦੂਸਰੇ ਵਿੱਚ ਲੋਟਾ ਪਕੜਿਆ ਹੋਇਆ ਹੈ। ਇਸ ਬਾਣੇ ਵਿੱਚ ਗੁਰੂ ਜੀ ਪੂਰੇ ਪੂਰੇ ਹਾਜੀ ਲੱਗਦੇ ਸਨ। ਭਾਈ ਮਰਦਾਨਾ ਜੀ ਵੀ ਗੁਰੂ ਜੀ ਦੇ ਨਾਲ ਨੇ। ਕਰਤਾਰਪੁਰ ਤੋਂ ਤੁਰ ਕੇ ਤਲਵੰਡੀ, ਸ਼ੱਕਰਪੁਰ, ਰੋਹਤਾਸ ਤੇ ਗਾਜੀ ਖਾਂ ਆਦਿ ਥਾਵਾਂ ਤੋਂ ਹੁੰਦੇ ਹੋਏ ਗੁਰੂ ਜੀ ਸਾਰੇ ਥਾਵਾਂ ਤੇ ਧਰਮ ਸੱਚ ਧਰਮ ਦਾ ਪ੍ਰਚਾਰ ਕਰਦੇ ਹੋਏ ਆਪ ਸਿੰਧ ਜਾ ਪਹੁੰਚੇ। ਉੱਥੋਂ ਉਹ ਹਾਜੀਆਂ ਦੇ ਇੱਕ ਜਥੇ ਨਾਲ ਰਲ ਕੇ ਮੱਕਾ ਸ਼ਰੀਫ ਪਹੁੰਚ ਗਏ। ਉੱਥੇ ਪਹੁੰਚੇ ਨੇ ਆਪ ਜੀ ਨੇ ਲੋਕਾਂ ਦੇ ਭਰਮ ਤੋੜਨ ਲਈ, ਅਗਿਆਨਤਾ ਦੂਰ ਕਰਨ ਲਈ ਤੇ ਸੱਚ ਧਰਮ ਦਾ ਪ੍ਰਚਾਰ ਕਰਨ ਦਾ ਕੰਮ ਆਰੰਭ ਕਰ ਦਿੱਤਾ। ਆਪਣੇ ਨਿੱਤ ਦੇ ਢੰਗ ਮੁਤਾਬਕ ਉਹ ਅਜਿਹਾ ਕੋਈ ਕੰਮ ਕਰਨਾ ਚਾਹੁੰਦੇ ਸੀ ਜਿਸ ਨੂੰ ਵੇਖ ਕੇ ਲੋਕ ਉਹਨਾਂ ਦੇ ਦੁਆਲੇ ਆ ਜੁੜਨ, ਜਿਸ ਰਾਹੀਂ ਲੋਕਾਂ ਦਾ ਵੱਡਾ ਭਰਮ ਭੁਲੇਖਾ ਦੂਰ ਹੋ ਸਕੇ। ਅੱਗੇ ਗੁਰੂ ਸਾਹਿਬਾਨ ਕੀ ਕਰਦੇ ਨੇ ਕਿ ਕਾਬੇ ਵੱਲ ਪੈਰ ਪਸਾਰ ਕੇ ਸੌਂ ਜਾਂਦੇ ਨੇ। ਸਭ ਜਾਣਦੇ ਹਨ ਕਿ ਦੁਨੀਆ ਦੇ ਵਿੱਚ ਜਿੱਥੇ ਕਿਤੇ ਵੀ ਕੋਈ ਮੁਸਲਮਾਨ ਵੀਰ ਰਹਿੰਦਾ ਹੈ, ਉਹ ਕਦੇ ਵੀ ਕਾਬੇ ਵੱਲ ਪੈਰ ਪਸਾਰ ਕੇ ਨਹੀਂ ਪੈਂਦਾ, ਕਿਉਂਕਿ ਇਸ ਤਰ੍ਹਾਂ ਕਰਨਾ ਮੁਸਲਮਾਨ ਸਭ ਤੋਂ ਵੱਡਾ ਗੁਨਾਹ ਸਮਝਦੇ ਹਨ ਤੇ ਕਾਬੇ ਦੀ ਬੇਅਦਬੀ ਸਮਝਦੇ ਹਨ। ਇਸ ਕਰਕੇ ਕਿਸੇ ਨੂੰ ਵੀ ਕਾਬੇ ਵੱਲ ਪੈਰ ਕਰਕੇ ਸੁੱਤਾ ਵੇਖ ਕੇ ਮੁਸਲਮਾਨ ਦੇ ਦਿਲ ਤੇ ਕੀ ਗੁਜ਼ਰੇਗੀ, ਇਹਦਾ ਅੰਦਾਜ਼ਾ ਲਾਉਣਾ ਕੋਈ ਔਖਾ ਨਹੀਂ। ਪਰ ਗੁਰੂ ਨਾਨਕ ਪਾਤਸ਼ਾਹ ਜੀ ਇਹ ਗੱਲ ਸਮਝਦੇ ਵੀ ਸਨ ਤੇ ਉਹ ਨਿਰਭੈ ਹੋ ਕੇ ਇਸ ਤਰ੍ਹਾਂ ਕਰ ਵੀ ਰਹੇ ਸਨ। ਆਪ ਸੱਚ ਧਰਮ ਦਾ ਪ੍ਰਚਾਰ ਕਰਨ ਦੇ ਲਈ ਹਰ ਤਰ੍ਹਾਂ ਦਾ ਖਤਰਾ ਝੱਲਣ ਨੂੰ ਹਰ ਸਮੇਂ ਤਿਆਰ ਰਹਿੰਦੇ ਸਨ। ਗੁਰੂ ਜੀ ਨੂੰ ਇਸ ਤਰ੍ਹਾਂ ਸੁੱਤਿਆਂ ਵੇਖ ਕੇ ਹਾਜੀ ਰੌਲਾ ਪਾਉਣ ਲੱਗ ਗਏ। ਜੀਵਨ ਨਾਂ ਦੇ ਇੱਕ ਪੰਜਾਬੀ ਹਾਜੀ ਨੇ ਗੁੱਸੇ ਵਿੱਚ ਆ ਕੇ ਗੁਰੂ ਪਾਤਸ਼ਾਹ ਜੀ ਨੂੰ ਠੁੱਡਾ ਮਾਰਿਆ ਤੇ ਆਖਿਆ, ਤੂੰ ਕੌਣ ਕਾਫਰ ਹੈ ਜੋ ਖੁਦਾ ਦੇ ਘਰ ਵੱਲ ਪੈਰ ਪਸਾਰ ਕੇ ਪਿਆ ਹੈ? ਕੋਈ ਹੋਸ਼ ਕਰ, ਇਹ ਖੁਦਾ ਦੇ ਘਰ ਦੀ ਬੇਅਦਬੀ ਹੈ, ਇਹ ਬਹੁਤ ਵੱਡਾ ਗੁਨਾਹ ਹੈ। ਗੁਰੂ ਸੱਚੇ ਪਾਤਸ਼ਾਹ ਜੀ ਬੜੀ ਹੀ ਮਿੱਠੀ ਆਵਾਜ਼ ਵਿੱਚ ਕਹਿੰਦੇ ਹਨ ਕਿ ਮਿੱਤਰਾ, ਮੈਂ ਪਰਦੇਸੀ ਹਾਂ, ਥੱਕਾ ਹੋਇਆ ਹਾਂ, ਇਸ ਕਰਕੇ ਮੇਰਾ ਜਿੱਧਰ ਜੀਅ ਕੀਤਾ ਮੈਂ ਉਵੇਂ ਹੀ ਸੌਂ ਗਿਆ। ਪਰ ਜੇ ਤੈਨੂੰ ਕੋਈ ਇਤਰਾਜ਼ ਹੈ ਤਾਂ ਜਿੱਧਰ ਰੱਬ ਦਾ ਘਰ ਨਹੀਂ, ਉੱਧਰ ਨੂੰ ਮੇਰੇ ਪੈਰ ਕਰ ਦੇ। ਸੋ ਜੀਵਨ ਨੇ ਗੁਰੂ ਜੀ ਦੇ ਪੈਰ ਫੜ ਕੇ ਦੂਸਰੇ ਪਾਸੇ ਕਰ ਦਿੱਤੇ ਜਿੱਧਰ ਕਾਬਾ ਨਹੀਂ ਸੀ। ਪਰ ਜਦੋਂ ਉਹਨੇ ਪੈਰ ਉੱਪਰ ਕਰਨ ਤੋਂ ਬਾਅਦ ਉਤਾਂਹ ਵੱਲ ਤੱਕਿਆ ਤਾਂ ਕੀ ਵੇਖਦਾ ਹੈ ਕਿ ਜਿਹੜੇ ਪਾਸੇ ਉਹਨੇ ਗੁਰੂ ਪਾਤਸ਼ਾਹ ਦੇ ਪੈਰ ਕੀਤੇ ਨੇ, ਉੱਥੇ ਹੀ ਕਾਬਾ ਖੜ੍ਹਾ ਹੈ। ਜੀਵਨ ਨੇ ਪੈਰਾਂ ਨੂੰ ਹੋਰ ਪਰੇ ਘੁਮਾ ਦਿੱਤਾ ਤਾਂ ਕਾਬਾ ਵੀ ਉਹਦੇ ਨਾਲ ਹੀ ਘੁੰਮ ਗਿਆ ਤੇ ਗੁਰੂ ਜੀ ਦੇ ਪੈਰਾਂ ਵੱਲ ਖੜ੍ਹਾ ਹੋਇਆ ਸਭ ਨੂੰ ਦਿਸਿਆ। ਜੀਵਨ ਤੇ ਬਾਕੀ ਕਾਜ਼ੀ ਬੜੇ ਹੈਰਾਨ ਹੋਏ। ਗੁਰੂ ਜੀ ਨੇ ਕਿਹਾ, ਵੇਖ ਲਿਆ ਮਿੱਤਰਾ, ਰੱਬ ਦਾ ਘਰ ਤਾਂ ਹਰ ਪਾਸੇ ਹੈ। ਤੁਹਾਡੇ ਕੁਰਾਨ ਸ਼ਰੀਫ ਵਿੱਚ ਵੀ ਲਿਖਿਆ ਹੈ, ਅੱਲਾ ਪੂਰਬ ਵਿੱਚ ਹੈ, ਅੱਲਾ ਪੱਛਮ ਵਿੱਚ ਹੈ। ਤੁਸੀਂ ਜਿੱਧਰ ਮੂੰਹ ਕਰੋਗੇ ਸਾਰੇ ਪਾਸੇ ਅੱਲਾ ਹੀ ਅੱਲਾ ਹੈ। ਤੁਸੀਂ ਤਾਂ ਹਜ਼ਰਤ ਸਾਹਿਬ ਦੇ ਬਚਨ ਭੁੱਲ ਗਏ ਹੋ। ਕਾਫਰ ਤੁਸੀਂ ਹੋ ਕਿ ਮੈਂ ਹਾਂ? ਗੁਰੂ ਪਾਤਸ਼ਾਹ ਜੀ ਉਹਨਾਂ ਨੂੰ ਕਰਾਰੀ ਚੋਟ ਮਾਰਦਿਆਂ ਤਰਕ ਨਾਲ ਸਵਾਲ ਪੁੱਛਦੇ ਨੇ ਤੇ ਉਹਨਾਂ ਸਾਰਿਆਂ ਦੀਆਂ ਨਿਗਾਹਾਂ ਝੁਕ ਜਾਂਦੀਆਂ ਨੇ। ਉਹਨਾਂ ਨੂੰ ਸਾਰੇ ਪਾਸੇ ਹੀ ਖੁਦਾ ਦਾ ਘਰ, ਖੁਦਾ ਦਾ ਵਾਸ ਦਿਸਣ ਲੱਗ ਪੈਂਦਾ ਹੈ। ਅਗਲੀ ਸਵੇਰ ਬਹੁਤ ਸਾਰੇ ਹਾਜੀ ਗੁਰੂ ਜੀ ਦੁਆਲੇ ਆਣ ਜੁੜੇ ਤੇ ਉਹਨਾਂ ਨਾਲ ਵਿਚਾਰ ਚਰਚਾ ਕਰਨ ਲੱਗੇ। ਮਕਦੂਦ ਰੁਕਨਦੀਨ ਉਹਨਾਂ ਦਾ ਮੁਖੀ ਸੀ। ਉਸ ਨੇ ਪੁੱਛਿਆ ਕਿ ਬਾਬਾ ਜੀ, ਤੁਸੀਂ ਹਿੰਦੂ ਹੋ ਕਿ ਮੁਸਲਮਾਨ ਹੋ? ਗੁਰੂ ਜੀ ਨੇ ਕਿਹਾ ਕਿ ਮੈਂ ਨਾ ਹਿੰਦੂ ਹਾਂ ਤੇ ਨਾ ਮੁਸਲਮਾਨ ਹਾਂ। ਮੈਂ ਤਾਂ ਅੱਲਾ ਮੀਆਂ ਦਾ ਰਚਿਆ ਹੋਇਆ ਪੰਜ ਤੱਤਾਂ ਦਾ ਪੁਤਲਾ ਹਾਂ, ਇੱਕ ਇਨਸਾਨ ਹਾਂ। ਫਿਰ ਉਹਨਾਂ ਨੇ ਪੁੱਛਿਆ ਕਿ ਹਿੰਦੂ ਵੱਡਾ ਹੈ ਕਿ ਮੁਸਲਮਾਨ? ਗੁਰੂ ਜੀ ਕਹਿੰਦੇ ਨੇ, ਹਿੰਦੂ ਜਾਂ ਮੁਸਲਮਾਨ ਹੋਣ ਨਾਲ ਬੰਦਾ ਵੱਡਾ ਜਾਂ ਛੋਟਾ, ਉੱਚਾ ਜਾਂ ਨੀਵਾਂ, ਚੰਗਾ ਜਾਂ ਮੰਦਾ ਨਹੀਂ ਹੁੰਦਾ। ਭਾਈ, ਚੰਗਾ ਜਾਂ ਵੱਡਾ ਉਹ ਹੈ ਜਿਹੜਾ ਆਪਣੀ ਕਰਨੀ ਨੂੰ ਚੰਗਾ ਰੱਖੇ। ਭੈੜੇ ਤੇ ਬੁਰੇ ਕੰਮ ਕਰਨ ਵਾਲਾ ਹਿੰਦੂ ਹੋਵੇ ਭਾਵੇਂ ਮੁਸਲਮਾਨ ਹੋਵੇ, ਉਹ ਨੀਚ ਹੀ ਹੁੰਦਾ, ਛੋਟਾ ਹੀ ਹੁੰਦਾ। ਫਿਰ ਗੁਰੂ ਜੀ ਸਮਝਾਉਂਦੇ ਨੇ ਕਿ ਮਰਨ ਮਗਰੋਂ ਜਦੋਂ ਬੰਦੇ ਦੇ ਚੰਗੇ ਜਾਂ ਮੰਦੇ ਕੰਮਾਂ ਦਾ ਜਾਇਜ਼ਾ ਲਿਆ ਜਾਂਦਾ ਹੈ ਤਾਂ ਉਹਨਾਂ ਦਾ ਚੰਗਾ ਮੰਦਾ ਫਲ ਭੋਗਣਾ ਪੈਂਦਾ ਹੈ। ਨਾ ਕੋਈ ਤੁਹਾਡੇ ਵਿੱਚੋਂ ਹਿੰਦੂ ਹੋਣ ਕਰਕੇ ਸਵਰਗਾਂ ਦਾ ਹੱਕਦਾਰ ਹੈ, ਨਾ ਮੁਸਲਮਾਨ ਹੋਣ ਕਰਕੇ। ਨਾ ਹੀ ਆਪਣੀ ਜਾਤ ਕਰਕੇ ਕੋਈ ਬੰਦਾ ਦੋਜ਼ਖ ਜਾਂ ਨਰਕ ਦਾ ਹੱਕਦਾਰ ਹੈ। ਨਰਕ ਜਾਂ ਸਵਰਗ ਦਾ ਨਿਬੇੜਾ ਤਾਂ ਇਨਸਾਨ ਦੇ ਕੀਤੇ ਕੰਮਾਂ ਅਨੁਸਾਰ ਹੁੰਦਾ ਹੈ। ਮੰਦੇ ਕੰਮ ਕਰਨ ਵਾਲੇ ਪਾਪੀ ਨਾ ਹਿੰਦੂ ਦੇਖੇ ਜਾਂਦੇ ਨੇ, ਨਾ ਮੁਸਲਮਾਨ ਦੇਖੇ ਜਾਂਦੇ ਨੇ। ਉਹਨਾਂ ਨੂੰ ਰੱਬ ਦੀ ਦਰਗਾਹ ਵਿੱਚ ਢੋਈ ਨਹੀਂ ਮਿਲਦੀ। ਜਦੋਂ ਹੋਰ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਗੁਰੂ ਜੀ ਦੇ ਨਾਲ ਹੁੰਦੀਆਂ ਨੇ, ਗੁਰੂ ਜੀ ਕਹਿੰਦੇ ਨੇ ਕਿ ਜਿਵੇਂ ਮੁਸਲਮਾਨ ਬੰਦੇ ਨੂੰ ਕਬਰਾਂ ਵਿੱਚ ਦੱਬ ਦਿੰਦੇ ਨੇ ਤੇ ਕਹਿੰਦੇ ਨੇ ਕਿ ਇੱਦਾਂ ਨਾ ਕੀਤਾ ਗਿਆ ਤਾਂ ਬੰਦੇ ਨੂੰ ਮੁਕਤੀ ਨਹੀਂ ਮਿਲੇਗੀ, ਜਾਂ ਸਾੜੇ ਸੰਸਕਾਰ ਕਰਨ ਨਾਲ ਜੀਵ ਆਤਮਾ ਨੂੰ ਦੋਜ਼ਖ ਨਹੀਂ ਜਾਣਾ ਪੈਂਦਾ। ਪਰ ਮੁਰਦੇ ਨੂੰ ਦੱਬਣਾ, ਸਾੜਨਾ ਜਾਂ ਕਿਸੇ ਵੀ ਹੋਰ ਢੰਗ ਨਾਲ ਬਿਲੇ ਲਾਉਣਾ, ਇਹ ਤਾਂ ਵੱਖ-ਵੱਖ ਦੇਸ਼ਾਂ ਦੀਆਂ ਆਪਣੀਆਂ-ਆਪਣੀਆਂ ਰੀਤੀਆਂ ਤੇ ਆਪੋ ਆਪਣੇ ਸੁਵਿਧਾ ਦੇ ਢੰਗ ਤਰੀਕੇ ਨੇ। ਬਾਕੀ ਰਹੀ ਗੱਲ ਰਸੂਲ ਸਾਹਿਬ ਦੀ ਅਗਲੇ ਜਹਾਨ ਵਿੱਚ ਸਹਾਇਤਾ ਦੀ ਗੱਲ, ਮੇਰਾ ਤਾਂ ਵਿਸ਼ਵਾਸ ਹੈ ਕਿ ਜੋ ਰੱਬ ਦੇ ਲੜ ਲੱਗ ਕੇ ਉਹਦਾ ਹੋ ਕੇ ਰਹਿੰਦਾ ਹੈ, ਉਸ ਨੂੰ ਅੱਗੇ ਦਰਗਾਹੇ ਜਾ ਕੇ ਕਿਸੇ ਵੀ ਵਿਚੋਲੇ ਜਾਂ ਰਸੂਲ ਦੀ ਮਦਦ ਦੀ ਲੋੜ ਨਹੀਂ ਪੈਂਦੀ। ਜਿਹੜੇ ਪਾਪੀ ਨੇ, ਪਾਪ ਕਮਾਉਂਦੇ ਨੇ, ਉਹਨਾਂ ਨੂੰ ਮੰਦੇ ਕਰਮਾਂ ਦਾ ਫਲ ਭੁਗਤਣਾ ਹੀ ਪੈਂਦਾ ਹੈ, ਜਿਹੜਾ ਕੋਈ ਰਸੂਲ ਵੀ ਟਾਲ ਨਹੀਂ ਸਕਦਾ। ਸੱਚ ਤਾਂ ਇਹ ਹੈ ਕਿ ਲੱਖਾਂ ਹੀ ਰਸੂਲ ਉਸ ਰੱਬ ਦੇ ਮੰਗਤੇ ਨੇ, ਫਿਰ ਉਹਨਾਂ ਤੋਂ ਮੰਗਣ ਦੀ ਥਾਂ ਸਿੱਧਾ ਕਿਉਂ ਨਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਤੋਂ ਮੰਗ ਲਿਆ ਜਾਵੇ। ਗੁਰੂ ਜੀ ਕਹਿੰਦੇ ਹਨ, ਜੇ ਸਾਡੇ ਤੋਂ ਕੋਈ ਗੁਨਾਹ ਹੋ ਜਾਂਦਾ ਹੈ ਤੇ ਜੇ ਆਪਾਂ ਉਹਦਾ ਅਹਿਸਾਸ ਕਰਕੇ ਗੁਰੂ ਪਾਤਸ਼ਾਹ ਤੋਂ ਮਾਫੀ ਮੰਗ ਕੇ ਸੱਚੇ ਦਿਲ ਨਾਲ ਅੱਗੇ ਤੋਂ ਅਜਿਹਾ ਨਾ ਕਰਨ ਦਾ ਵਾਅਦਾ ਕਰੀਏ ਤਾਂ ਜ਼ਰੂਰ ਪਰਮਾਤਮਾ ਸਾਡੀ ਬਾਂਹ ਫੜਦਾ ਹੈ। ਇਸ ਤਰ੍ਹਾਂ ਕਾਫੀ ਦੇਰ ਜਦੋਂ ਇਸ ਤਰ੍ਹਾਂ ਦੀਆਂ ਚਰਚਾਵਾਂ ਹੁੰਦੀਆਂ ਰਹੀਆਂ ਤਾਂ ਸਾਰੇ ਹਾਜੀਆਂ ਦੀ ਨਿਸ਼ਾ ਹੋ ਗਈ। ਉੱਥੇ ਜਿੰਨੇ ਵੀ ਜੁੜੇ ਹਾਜੀ ਸੀ, ਉਹਨਾਂ ਨੇ ਗੁਰੂ ਜੀ ਦੇ ਉਪਦੇਸ਼ ਨੂੰ ਦਿਲ ਵਿੱਚ ਧਾਰਨ ਕੀਤਾ। ਮਕਦੂਦ ਰੁਕਨਦੀਨ ਹੋਰੀਂ ਤਾਂ ਗੁਰੂ ਜੀ ਦੇ ਚਰਨੀਂ ਢਹਿ ਕੇ ਕਹਿਣ ਲੱਗੇ ਕਿ ਤੁਸੀਂ ਸਾਡਾ ਕੁਫਰ ਤੇ ਕੁਫਰ ਦਾ ਹਨੇਰਾ ਦੂਰ ਕਰਤਾ। ਅਸੀਂ ਤੁਹਾਨੂੰ ਆਪਣਾ ਰਹਿਬਰ ਜਾਣੀ ਕਿ ਰਾਹ ਦੱਸਣ ਵਾਲਾ ਧਰਮ ਗੁਰੂ ਮੰਨਦੇ ਹਾਂ। ਇਸ ਮੁਲਾਕਾਤ ਦੀ ਕੋਈ ਨਿਸ਼ਾਨੀ ਮੈਨੂੰ ਬਖਸ਼ੋ ਮੇਰੇ ਪਾਤਸ਼ਾਹ ਜੀ। ਗੁਰੂ ਜੀ ਨੇ ਆਪਣੀਆਂ ਖੜਾਵਾਂ ਉਹਨਾਂ ਨੂੰ ਦਿੱਤੀਆਂ। ਉਹ ਖੜਾਵਾਂ ਮਕਦੂਦ ਹੋਰਾਂ ਨੇ ਬੜੇ ਹੀ ਆਦਰ ਸਤਿਕਾਰ ਨਾਲ ਆਪਣੇ ਸਥਾਨ ਵਿੱਚ ਟਿਕਾਈਆਂ। ਮਗਰੋਂ ਹਿੰਦੁਸਤਾਨ ਆਉਂਦੇ ਹੋਏ ਉਹ ਇੱਧਰ ਲੈ ਆਏ ਤੇ ਹੁਣ ਤੱਕ ਉਹਨਾਂ ਦੀ ਔਲਾਦ, ਉਹਨਾਂ ਦਾ ਵੰਸ਼ ਉਹ ਉੱਚ ਦੇ ਪੀਰ ਪਾਸ ਬਹਾਵਲ ਵਿੱਚ ਅੱਜ ਵੀ ਗੁਰੂ ਜੀ ਦੀਆਂ ਖੜਾਵਾਂ ਮੌਜੂਦ ਹਨ। ਤੁਸੀਂ ਦਰਸ਼ਨ ਦੀਦਾਰ ਕਰ ਸਕਦੇ ਹੋ। ਉਸ ਤੋਂ ਬਾਅਦ ਮੱਕੇ ਤੋਂ ਗੁਰੂ ਜੀ ਮਦੀਨੇ ਗਏ। ਉੱਥੇ ਵੀ ਉਹਨਾਂ ਨੇ ਸੱਚ ਧਰਮ ਦਾ ਉਪਦੇਸ਼ ਦਿੱਤਾ। ਬਹੁਤ ਸਾਰੀ ਸਿੱਖ ਸੰਗਤ ਗੁਰੂ ਜੀ ਨਾਲ ਜੁੜੀ ਤੇ ਹੁਣ ਗੁਰੂ ਪਾਤਸ਼ਾਹ ਜੀ ਉੱਤਰ ਪੱਛਮ ਵੱਲ ਨੂੰ ਹੁੰਦੇ ਹੋਏ ਮਿਸਰ, ਸੁਡਾਨ ਤੋਂ ਮਗਰੋਂ ਤੁਰਕ ਜਾ ਪਹੁੰਚੇ। ਤੁਰਕ ਦਾ ਬਾਦਸ਼ਾਹ ਵੀ ਬੜਾ ਜ਼ਾਲਮ ਤੇ ਜਾਬਰ ਸੀ। ਉੱਥੇ ਵੀ ਜਾ ਕੇ ਗੁਰੂ ਪਾਤਸ਼ਾਹ ਨੇ ਬੜੀ ਨਿਰਭੈਤਾ ਨਾਲ ਤੇ ਦਲੇਰੀ ਨਾਲ ਉਸ ਨੂੰ ਮਿਲ ਕੇ ਸਮਝਾਉਂਦੇ ਨੇ ਕਿ ਭਾਈ, ਤੂੰ ਆਪਣੀ ਪ੍ਰਜਾ ਉੱਪਰ ਜ਼ਬਰ ਜ਼ੁਲਮ ਕਰਨਾ ਛੱਡ ਦੇ, ਦਇਆ ਕਰਿਆ ਕਰ, ਨਿਆਂ ਦਾ ਰਾਜ ਕਰਿਆ ਕਰ। ਇਸ ਤਰ੍ਹਾਂ ਦਾ ਉਪਦੇਸ਼ ਸੁਣ ਕੇ ਉਹ ਵੀ ਗੁਰੂ ਜੀ ਦੇ ਲੜ ਲੱਗ ਕੇ ਅੱਗੇ ਤੋਂ ਚੰਗਾ ਜੀਵਨ ਬਤੀਤ ਕਰਨ ਦਾ ਵਾਅਦਾ ਕਰਦਾ ਹੈ। ਅੱਗੇ ਗੁਰੂ ਜੀ ਜਦੋਂ ਬਗਦਾਦ ਜਾਂਦੇ ਨੇ ਤਾਂ ਉੱਥੇ ਵੀ ਸੱਚ ਧਰਮ ਦਾ ਪ੍ਰਚਾਰ ਕੀਤਾ। ਜਦੋਂ ਗੁਰੂ ਜੀ ਬਗਦਾਦ ਪਹੁੰਚੇ ਤਾਂ ਇੱਥੇ ਗੁਰੂ ਜੀ ਨਗਰ ਤੋਂ ਬਾਹਰ ਇੱਕ ਇਕਾਂਤ ਥਾਂ ਤੇ ਜਾ ਕੇ ਟਿਕੇ। ਅਗਲੇ ਦਿਨ ਦਾ ਅੰਮ੍ਰਿਤ ਵੇਲਾ ਹੋਇਆ, ਮੁੱਲਾ ਨੇ ਬਾਂਗ ਦਿੱਤੀ। ਮੁਸਲਮਾਨ ਨਮਾਜ਼ ਪੜ੍ਹਨ ਲਈ ਮਸੀਤ ਵੱਲ ਜਾਣ ਲੱਗੇ। ਗੁਰੂ ਜੀ ਨੇ ਉੱਚੀ ਤੇ ਮਿੱਠੀ ਸੁਰੀਲੀ ਆਵਾਜ਼ ਵਿੱਚ ਸੱਤ ਕਰਤਾਰ ਸੱਤ ਕਰਤਾਰ ਕਹਿਣਾ ਸ਼ੁਰੂ ਕਰ ਦਿੱਤਾ ਤੇ ਇੱਕ ਅਨੋਖੀ ਬਾਂਗ ਗੁਰੂ ਜੀ ਨੇ ਆਪਣੇ ਕੰਨਾਂ ਤੇ ਹੱਥ ਰੱਖ ਕੇ ਦਿੱਤੀ। ਇਹ ਅਨੋਖੀ ਬਾਂਗ ਸੁਣ ਕੇ ਲੋਕ ਹੈਰਾਨ ਹੋ ਗਏ। ਫਿਰ ਮਰਦਾਨਾ ਰਬਾਬ ਵਜਾਉਣ ਲੱਗਾ ਤੇ ਗੁਰੂ ਜੀ ਕੀਰਤਨ ਕਰਨ ਲੱਗੇ। ਲੋਕ ਹੋਰ ਵੀ ਹੈਰਾਨ ਹੋਏ ਕਿ ਇਹ ਕੌਣ ਹੈ? ਇਸਲਾਮ ਵਿੱਚ ਤਾਂ ਰਾਗ ਦੀ ਮਨਾਹੀ ਹੈ, ਇਹ ਕੌਣ ਹੋ ਸਕਦਾ ਹੈ ਜਿਹੜਾ ਬਾਂਗ ਵੀ ਅਜੀਬ ਜਿਹੀ ਦੇ ਰਿਹਾ ਹੈ ਅਤੇ ਰਾਗ ਵੀ ਵਜਾ ਰਿਹਾ ਹੈ? ਉਹਨਾਂ ਲੋਕਾਂ ਨੂੰ ਗੁਰੂ ਜੀ ਤੇ ਬੜਾ ਗੁੱਸਾ ਆਇਆ ਕਿ ਇਸਲਾਮ ਦੇ ਇਸ ਗੜ੍ਹ ਵਿੱਚ ਕਿਹੜਾ ਹੋਵੇ ਇਸਲਾਮ ਨਿਯਮਾਂ ਦੀ ਉਲੰਘਣਾ ਕਰਨ ਵਾਲਾ। ਉਹਨਾਂ ਨੇ ਬਗਦਾਦ ਦੇ ਪੀਰ ਕੋਲ ਜਾ ਰਿਪੋਰਟ ਕੀਤੀ। ਬਗਦਾਦ ਦੇ ਪੀਰ ਤੇ ਹਾਕਮ ਨੇ ਹੁਕਮ ਸੁਣਾਇਆ ਕਿ ਜੇ ਕੋਈ ਇਨਸਾਨ ਬਾਹਰੋਂ ਆ ਕੇ ਸਾਡੇ ਇਸਲਾਮ ਦੇ ਵਿਰੁੱਧ ਪ੍ਰਚਾਰ ਕਰ ਰਿਹਾ ਹੈ ਤੇ ਇਸਲਾਮ ਦੀ ਮਰਿਆਦਾ ਦੇ ਵਿਰੁੱਧ ਜਾ ਰਿਹਾ ਹੈ, ਤਾਂ ਇਸ ਵਿਰੋਧ ਕਰਨ ਵਾਲੇ ਇਨਸਾਨ ਨੂੰ ਸੰਗਸਾਰ ਕੀਤਾ ਜਾਵੇ, ਭਾਵ ਪੱਥਰ ਮਾਰ-ਮਾਰ ਕੇ ਮਾਰ ਦਿੱਤਾ ਜਾਵੇ। ਲੋਕ ਪੱਥਰ, ਵੱਟੇ ਤੇ ਡੰਡੇ ਸੋਟੀਆਂ ਚੁੱਕ ਕੇ ਗੁਰੂ ਜੀ ਵੱਲ ਦੌੜੇ ਆਉਂਦੇ ਨੇ। ਗੁਰੂ ਜੀ ਬਿਲਕੁਲ ਅਡੋਲ ਬੈਠੇ ਨੇ, ਅਕਾਲ ਪੁਰਖ ਨਾਲ ਸੁਰਤੀ ਜੋੜ ਕੇ ਬੈਠੇ ਹੋਏ ਨੇ। ਜਦੋਂ ਉਹ ਲੋਕ ਅੱਗੇ ਆਏ ਤਾਂ ਗੁਰੂ ਜੀ ਦੇ ਰੱਬੀ ਨੂਰੀ ਚਿਹਰੇ ਵੱਲ ਦੇਖ ਕੇ ਸਾਰੇ ਹੀ ਠਠੰਬਰ ਗਏ। ਉਹਨਾਂ ਨੂੰ ਏਦਾਂ ਲੱਗਿਆ ਜਿਵੇਂ ਪਿਆਸੇ ਨੂੰ ਪਾਣੀ ਮਿਲ ਗਿਆ ਹੋਵੇ, ਜਿਵੇਂ ਤਪਦੇ ਹੋਏ ਕਾਲਜੇ ਨੂੰ ਠੰਡ ਪੈ ਗਈ ਹੋਵੇ। ਗੁਰੂ ਜੀ ਨੂੰ ਦੇਖ ਕੇ ਉਹਨਾਂ ਵਿੱਚ ਪੱਥਰ ਮਾਰਨ ਦੀ ਸੱਤਿਆ ਹੀ ਨਹੀਂ ਰਹੀ। ਉਹਨਾਂ ਦੇ ਹੱਥ ਪੱਥਰ ਮਾਰਨ ਦੀ ਜਗ੍ਹਾ ਸਤਿਕਾਰ ਵਿੱਚ ਜੁੜ ਗਏ। ਗੁਰੂ ਜੀ ਉਹਨਾਂ ਨੂੰ ਵੀ ਸੱਚ ਧਰਮ ਦਾ ਉਪਦੇਸ਼ ਦਿੰਦੇ ਨੇ ਤੇ ਉਹਨਾਂ ਦੇ ਕ੍ਰੋਧ ਨੂੰ ਦੂਰ ਕਰਦੇ ਨੇ ਤੇ ਸ਼ਾਂਤ ਕਰਦੇ ਨੇ। ਉਹ ਸਾਰੇ ਲੋਕ ਹੱਥ ਜੋੜ ਕੇ, ਸਿਰ ਝੁਕਾ ਕੇ ਗੁਰੂ ਜੀ ਕੋਲ ਬੈਠ ਜਾਂਦੇ ਨੇ। ਉਹਨਾਂ ਦਾ ਹਿਰਦਾ ਜਦੋਂ ਗੁਰੂ ਜੀ ਦੇ ਦਰਸ਼ਨ ਕਰਕੇ, ਮਿੱਠੇ ਬੋਲ ਸੁਣ ਕੇ ਠੰਡਾ ਠਾਰ ਹੋ ਗਿਆ ਤੇ ਉਹਨਾਂ ਵਿੱਚੋਂ ਇੱਕ ਨੇ ਜਾ ਕੇ ਦੱਸਿਆ ਕਿ ਜਿਨ੍ਹਾਂ ਨੂੰ ਤੁਸੀਂ ਪੱਥਰ ਮਾਰਨ ਦਾ ਹੁਕਮ ਦਿੱਤਾ ਸੀ, ਉਹ ਤਾਂ ਸਾਰੇ ਗੁਰੂ ਨਾਨਕ ਦੇਵ ਜੀ ਦੇ ਪ੍ਰੇਮੀ ਬਣ ਗਏ ਨੇ, ਸ਼ਰਧਾਲੂ ਬਣ ਗਏ ਨੇ। ਇਹ ਗੱਲ ਸੁਣ ਕੇ ਬਗਦਾਦ ਦੇ ਹਾਕਮ ਨੇ ਸੋਚਿਆ ਕਿ ਉਹ ਕੌਣ ਹੈ, ਮੈਨੂੰ ਆਪ ਜਾ ਕੇ ਦੇਖਣਾ ਚਾਹੀਦਾ ਹੈ। ਜਦੋਂ ਬਗਦਾਦ ਦਾ ਹਾਕਮ ਗੁਰੂ ਜੀ ਕੋਲ ਆਇਆ ਤਾਂ ਉਸ ਨੇ ਗੁਰੂ ਜੀ ਕੋਲੋਂ ਕਈ ਸਵਾਲ ਪੁੱਛੇ, ਜਿਨ੍ਹਾਂ ਦੇ ਜਵਾਬ ਗੁਰੂ ਜੀ ਨੇ ਬੜੇ ਹੀ ਸ਼ਾਂਤ ਮਨ ਨਾਲ ਤੇ ਮਿੱਠੀ ਆਵਾਜ਼ ਵਿੱਚ ਦਿੱਤੇ ਤੇ ਸਾਰੇ ਦੇ ਸਾਰੇ ਉੱਤਰ ਠੀਕ ਦਿੱਤੇ। ਇਹ ਸਭ ਸੁਣ ਕੇ ਹਾਕਮ ਵੀ ਗੁਰੂ ਜੀ ਦੇ ਚਰਨਾਂ ਵਿੱਚ ਢਹਿ ਪਿਆ ਤੇ ਉਹਨਾਂ ਦਾ ਸ਼ਰਧਾਲੂ ਬਣ ਗਿਆ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਤੁਸੀਂ ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣ ਸਕੋ। ਧੰਨਵਾਦ ਜੀ।